Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਹੈਲਥ ਕੇਅਰ ਐਂਡ ਹੈਲਪਿੰਗ ਕਮੇਟੀ ਵੱਲੋਂ ਜ਼ਿਲ੍ਹਾ ਸਪੈਸ਼ਲ ਰਿਸੋਰਸ ਸਕੂਲ ਵਿੱਚ ਕਮੇਟੀ ਚੇਅਰਮੈਨ ਨਿਖਿਲ ਗੁਪਤਾ ਦੀ ਪ੍ਰਧਾਨਗੀ ਹੇਠ ਮੈਡੀਕਲ ਚੈੱਕਅਪ ਅਤੇ ਡੈਂਟਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰ ਅਕਸ਼ਿਤ ਮਹਾਜਨ ਅਤੇ ਡਾਕਟਰ ਕਰਨ ਜੀ ਨੇ ਬੱਚਿਆਂ ਦੀ ਬਹੁਤ ਸੇਵਾ ਨਾਲ ਜਾਂਚ ਕੀਤੀ। ਕੈਂਪ ਵਿੱਚ ਪੰਜਾਹ ਤੋਂ ਵੱਧ ਬੱਚਿਆਂ ਦੀ ਜਾਂਚ ਕੀਤੀ ਗਈ। ਗੁਰਦਾਸਪੁਰ ਹੈਲਥ ਕੇਅਰ ਐਂਡ ਹੈਲਥ ਇੰਸ਼ੋਰੈਂਸ ਕਮੇਟੀ ਨੇ ਬੱਚਿਆਂ ਨੂੰ ਮੱਛਰਾਂ ਤੋਂ ਬਚਾਉਣ ਲਈ ਪੜ੍ਹਾਈ ਨਾਲ ਸੰਬੰਧਿਤ ਕੁਝ ਕਾਪੀਆਂ, ਪੈਨਸਿਲਾਂ, ਰੰਗ ਅਤੇ ਮੱਛਰਦਾਨੀ ਕੋਇਲ ਵੀ ਦਿੱਤੇ। ਕੈਂਪ ਵਿੱਚ ਸਕੂਲ ਤੋਂ ਵਰੁਣ, ਗੁਲਸ਼ਨ ਸੈਣੀ, ਅੰਜੁਮਪਾਲ, ਮਨਜਿੰਦਰ ਕੌਰ ਮੌਜੂਦ ਸਨ। ਸੀਨੀਅਰ ਮੈਂਬਰ ਅਸ਼ਵਨੀ ਗੁਪਤਾ ਜੀ, ਸੁਰੇਸ਼ ਸੈਣੀ ਜੀ, ਸੁਰੇਸ਼ ਮਹਾਜਨ ਜੀ ਅਤੇ ਯੂਥ ਮੈਂਬਰ ਭਰਤ ਅਗਰਵਾਲ, ਰਾਹੁਲ ਮਹਾਜਨ, ਅਮਨ ਸਰਨਾ, ਈਸ਼ ਮਹਾਜਨ, ਮੀਡੀਆ ਇੰਚਾਰਜ ਅੰਕੁਸ਼ ਮਹਾਜਨ, ਮਨੋਜ ਅਗਰਵਾਲ, ਅਮਨਦੀਪ ਸਿੰਘ ਆਦਿ ਗੁਰਦਾਸਪੁਰ ਹੈਲਥ ਕੇਅਰ ਐਂਡ ਹੈਲਪਿੰਗ ਕਮੇਟੀ ਵੱਲੋਂ ਮੌਜੂਦ ਸਨ। ਅੰਤ ਵਿੱਚ ਚੇਅਰਮੈਨ ਨਿਖਿਲ ਗੁਪਤਾ ਅਤੇ ਉਪ ਪ੍ਰਧਾਨ ਰਾਹੁਲ ਮਹਾਜਨ ਨੇ ਡਾਕਟਰ ਅਤੇ ਡਾਕਟਰ ਸ਼ਰਮਾ ਜੀ ਨੂੰ ਸਮਰਿੱਧੀ ਚਿੰਨ੍ਹ ਨਾਲ ਸਨਮਾਨਿਤ ਕੀਤਾ। ਅੰਤ ਵਿੱਚ ਉਪ ਪ੍ਰਧਾਨ ਰਾਹੁਲ ਮਹਾਜਨ ਨੇ ਆਏ ਡਾਕਟਰਾਂ, ਸਕੂਲ ਮੈਂਬਰਾਂ ਅਤੇ ਸਾਰੇ ਸਮਾਜ ਮੈਂਬਰਾਂ ਦਾ ਦਿਲੋਂ ਧੰਨਵਾਦ ਕੀਤਾ। ਗੁਰਦਾਸਪੁਰ ਤੋਂ ਅਜੇ ਮਹਾਜਨ ਦੀ ਰਿਪੋਰਟ।
ਇਹ ਨਿਖਲ ਜੀ ਹੈ, ਉਹ ਗੁਰਦਾਸਪੁਰ ਹੈਲਥ ਕੇਅਰ ਸੈਂਟਰ ਵੱਲੋਂ ਬਹੁਤ ਉਪਰਾਲਾ ਕਰ ਰਹੇ ਆ ਵਧੀਆ। ਸ਼ਹਿਰ ਦੇ ਜਿੰਨੇ ਵੀ ਸਕੂਲਾਂ 'ਚ ਜਾਂ ਹੋਰ ਕੈਂਪ ਲਗਾਉਂਦੇ ਆ, ਕਿਸੇ ਨੂੰ ਜ਼ਰੂਰਤਮੰਦਾਂ ਨੂੰ ਉਹ ਇੰਸਟਰੂਮੈਂਟ ਵੀ ਦਿੰਦੇ ਆ, ਚੇਅਰਸ ਵਗੈਰਾ ਜਾਂ ਜੋ ਵੀ ਜ਼ਰੂਰਤ ਹੋਏ, ਬੈੱਡ ਦੀ ਜ਼ਰੂਰਤ ਹੈ ਜਾਂ ਕੁਛ ਹੈ। ਇਹ ਬਹੁਤ ਅੱਛਾ ਉਪਰਾਲਾ ਇਹਨਾਂ ਨੇ ਸ਼ੁਰੂ ਕੀਤਾ। ਅਸੀਂ ਆਸ਼ਾ ਕਰਦੇ ਹਾਂ ਕਿ ਇਹਨਾਂ ਦੀ ਅਗਵਾਈ 'ਚ ਇਹ ਹੋਰ ਵੀ ਅੱਗੇ ਵਧੇ।
ਇਹ ਜੀ ਅ, ਗੁਰਦਾਸਪੁਰ ਹੈਲਪਿੰਗ ਸੁਸਾਇਟੀ ਜਿਹੜੀ ਹੈ ਸਾਡੀ, ਅ, ਉਹਦੇ ਵੱਲੋਂ ਅਸੀਂ ਕੈਂਪ ਲਗਾ ਰਹੇ ਹਾਂ। ਕੈਂਪ ਦੇ ਵਿੱਚ ਅ, ਜਿਹੜੇ ਸਾਡੇ ਅ, ਵਿਕਲਾਂਗ ਬੱਚ- ਬੱਚੇ ਜਿਹੜੇ ਬੋਲ ਨਹੀਂ ਸਕਦੇ, ਚੱਲ ਨਹੀਂ ਸਕਦੇ, ਉਹਨਾਂ ਵਿੱਚ ਜਿਹੜੀ ਹੁਣ ਮੋਸਟਲੀ ਇਨਫੈਕਸ਼ਨ ਚੱਲ ਰਹੀ ਆ, ਵਾਇਰਲ ਸੀਜ਼ਨਲ ਇਨਫੈਕਸ਼ਨ ਜਿਹੜੀ ਆ, ਉਹਦੇ ਮੱਦੇਨਜ਼ਰ ਆਪਾਂ ਕੈਂਪ ਲਗਾਇਆ। ਕੈਂਪ ਦੇ ਵਿੱਚ ਆਪਾਂ ਇਹਨਾਂ ਨੂੰ ਅ, ਸਮਝਾਇਆ ਕਿ ਕਿਹੜੀ ਕਿਹੜੀ ਚੀਜ਼ਾਂ ਤੋਂ ਅਸੀਂ ਬਚਣਾ ਆ ਔਰ ਕਿਹੜੀ ਕਿਹੜੀਆਂ ਬਾਜ਼ਾਰ ਦੀਆਂ ਚੀਜ਼ਾਂ ਨਹੀਂ ਖਾਣੀਆਂ, ਪੈਕਟ ਬੰਦ ਚੀਜ਼ਾਂ ਨਹੀਂ ਖਾਣੀਆਂ। ਅ, ਤੇ ਹੁਣ ਬਾਕੀ ਟੀਚਰ ਸਾਹਿਬਾਨ ਨੇ, ਉਹਨਾਂ ਨੂੰ ਸਮਝਾ ਦਿੱਤਾ ਗਿਆ, ਅੱਗੇ ਉਹਨਾਂ ਦੇ ਮਦਰ ਫਾਦਰ ਦੇ ਨਾਲ ਕੰਟੈਕਟ ਕਰ ਲੈਣਗੇ।
ਹਾਂਜੀ, ਇਹ ਕੈਂਪ ਜਿਹੜਾ ਨਾ ਪ੍ਰਭੂ ਦੀ ਕਿਰਪਾ ਨਾਲ ਉਹ ਗੁਰਦਾਸਪੁਰ ਹੈਲਥ ਕੇਅਰ ਐਂਡ ਹੈਲਪਿੰਗ society ਦੇ ਜਿਹੜੇ ਸਹਿਯੋਗ ਨਾਲ ਆਪਣੇ ਇੱਕ ਡਿਸੇਬਲ ਸਕੂਲ ਹੈਗਾ ਬੱਚਿਆਂ ਦਾ ਗੁਰਦਾਸਪੁਰ ਦੇ ਵਿੱਚ ਮੇਨ ਬਾਜ਼ਾਰ ਲੱਗੇ, ਤੇ ਸਾਨੂੰ ਕਾਲ ਆਈ ਸੀ ਇੱਥੇ ਦੇ ਟੀਚਰ ਦੇ ਕਿ ਇੱਕ ਹੜ੍ਹ ਪ੍ਰਭਾਵਿਤ ਏਰੀਆ ਤੋਂ ਨਾ ਬੱਚੇ ਸਕੂਲ ਆਉਣੇ ਸ਼ੁਰੂ ਹੋਏ ਨੇ ਔਰ ਉਹਨਾਂ ਨੂੰ ਵਾਇਰਲ ਦੀ ਬੜੀ ਪ੍ਰੋਬਲਮ ਆ ਰਹੀ ਹੈ, ਕਈ ਨੂੰ ਕਈ ਬੱਚਿਆਂ ਨੂੰ ਟੀਥ ਦੀ ਬੜੀ ਪ੍ਰੋਬਲਮ ਆ ਰਹੀ ਸੀ। ਤੇ ਇਸ ਕਰਕੇ ਉਹਦੇ ਰਿਗਾਰਡਿੰਗ ਵੀ ਅਸੀਂ ਜਿਹੜਾ ਇੱਕ ਕੈਂਪ ਜਿਹੜਾ ਸ਼ਾਰਟ ਪੀਰੀਅਡ 'ਚ ਲਗਾਇਆ ਸੀ। ਔਰ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਆਪਣੇ ਡਾਕਟਰ ਕਰਨ ਜੀ ਦਾ ਔਰ ਡਾਕਟਰ ਅਕਸ਼ਤ ਮਹਾਜਨ ਜੀ ਦਾ ਕਰਾਂਗਾ, ਜਿਹੜੇ ਡੈਂਟਲ ਦੇ ਮਤਲਬ ਫੇਮਸ ਡਾਕਟਰ ਨੇ ਸਾਡੇ ਸ਼ਹਿਰ ਦੇ। ਇਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਇੱਥੇ ਪੰਜਾਹ ਪਲੱਸ ਜਿਹੜੇ ਡਿਸੇਬਲਡ ਬੱਚੇ ਆ, ਜਿਨ੍ਹਾਂ ਨੂੰ ਪਰਮਾਤਮਾ ਦੀ ਕੋਈ ਮਤਲਬ ਕਿ ਸਮਝ ਲਓ ਕਿ ਪ੍ਰੋਪਰ ਉਹਨਾਂ ਦੇ ਸਰੀਰ ਕਈਆਂ ਦੇ ਕਈਆਂ ਨੂੰ ਦਿਖਦਾ ਘੱਟ ਹੈ, ਕਈ ਚੱਲਣ 'ਚ ਬੜੇ ਅਸਮਰਥ ਹੈ ਔਰ ਇਹ ਮੈਂ ਇੱਕ ਪਰਮਾਤਮਾ ਦੀ ਕਿਰਪਾ ਜਾਂ ਆਸ਼ੀਰਵਾਦ ਵੀ ਸਮਝਾਂਗਾ ਕਿ ਜਿਹੜਾ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਹੈ ਕਿ ਦੇਖੋ, ਨਰ ਸੇਵਾ ਨਾਰਾਇਣ ਸੇਵਾ, ਇਹ ਸਭ ਤੋਂ ਵੱਡੀ ਸੇਵਾ ਜਿਹੜੀ ਹੈ ਪ੍ਰਮਾਤਮਾ ਨੇ ਸਾਡੇ ਕੋਲ ਕਰਾਈ ਹੈ। ਕੁਛ ਹੜ੍ਹ ਪੀੜਤ ਬੱਚਿਆਂ ਨੂੰ ਬਹੁਤ ਜ਼ਿਆਦਾ ਵਾਇਰਲ ਇਨਫੈਕਸ਼ਨ, ਬੁਖਾਰ ਹੋਇਆ ਸੀ ਤੇ ਸੁਸਾਇਟੀ ਦੇ ਟੀਮ ਮੈਂਬਰ ਦੇ ਸਹਿਯੋਗ ਨਾਲ, ਸਾਰੇ ਆਪਣੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਇਹ ਜਿਹੜਾ ਇੱਕ ਕੈਂਪ ਲਗਾਇਆ ਔਰ ਪ੍ਰਭੂ ਦੀ ਕਿਰਪਾ ਨਾਲ ਔਰ ਸਾਰੀ ਟੀਮ ਮੈਂਬਰਾਂ ਦੇ ਸਹਿਯੋਗ ਨਾਲ ਬਹੁਤ ਹੀ ਜਿਹੜਾ ਵਧੀਆ ਸਫਲ ਕੈਂਪ ਹੋਇਆ ਕਿ ਮੋਸਟਲੀ ਸਾਰੇ ਬੱਚਿਆਂ ਨੂੰ ਇਨਫੈਕਸ਼ਨ ਸੀ ਔਰ ਡਾਕਟਰ ਸਾਹਿਬ ਦੇ ਸਹਿਯੋਗ ਨਾਲ ਸਾਰਿਆਂ ਨੂੰ ਪ੍ਰੋਪਰ ਮੈਡੀਸਨ ਜਿਹੜੀ ਹੈ ਦਿੱਤੀ ਗਈ।